ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ 24x7 punjab। ਨਜ਼ਰ ਮਾਰਦੇ ਹਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੇ। ਕੈਬਨਿਟ ਮੰਤਰੀ ਹਰਜੋਤ ਬੈਂਸ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਭਾਖੜਾ ਡੈਮ ਤੋਂ ਇੱਕ ਵਾਰ ਫੇਰ ਵਾਧੂ ਪਾਣੀ ਛੱਡਿਆ ਜਾਣਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਪੈ ਰਹੇ ਭਾਰੀ ਮੀਂਹ ਕਰਕੇ ਪੰਜਾਬ ਪਹਿਲਾਂ ਹੀ ਹੜ੍ਹਾਂ ਦੀ ਮਾਰ ਝੱਲ ਰਿਹਾ ਸੀ। ਪੰਜਾਬ ਦੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਬਣੀ ਹੋਈ ਸੀ। ਕਿਸਾਨਾਂ ਦੀਆਂ ਫਸਲਾਂ ਪਾਣੀ ਦੇ ਵਿੱਚ ਤਬਾਹ ਹੋ ਗਈਆਂ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਤੇ ਕਈ ਕੀਮਤੀ ਜਾਨਾਂ ਇਸ ਹੜ੍ਹਾਂ ਦੀ ਮਾਰ ਦੇ ਵਿੱਚ ਚਲੀਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਭਾਖੜਾ ਜਿਹੜਾ ਉਹ ਤਬਾਹੀ ਮਚਾਏਗਾ। ਪੰਜਾਬੀਓ ਸਾਵਧਾਨ ਹੋ ਜਾਓ। ਭਾਖੜਾ ਦੇ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ, ਇੱਕ ਵਾਰ ਉਹਨਾਂ ਨੂੰ ਫਿਰ ਤੋਂ ਹੜ੍ਹਾਂ ਦੀ ਮਾਰ ਝੱਲਣੀ ਪੈਣੀ ਹੈ। ਜਿਸ ਸੰਕਟ ਦੇ ਵਿੱਚੋਂ ਬਾਹਰ ਆਏ ਸੀ, ਜਿਸ ਤਬਾਹੀ ਦੇ ਵਿੱਚੋਂ ਬਾਹਰ ਆਏ ਸੀ, ਇੱਕ ਵਾਰ ਫਿਰ ਤੋਂ ਉਸ ਤਬਾਹੀ ਨੂੰ ਝੱਲਣਾ ਪੈਣਾ ਹੈ, ਕਿਉਂਕਿ ਜਿਹੜਾ ਭਾਖੜਾ ਹੈ ਉਹ ਇੱਕ ਵਾਰ ਫਿਰ ਤੋਂ ਉਫਾਨ ਤੇ ਚੱਲ ਪਿਆ ਆ। ਭਾਖੜਾ ਦਾ ਪਾਣੀ ਹੈ ਜਿਹੜਾ ਇੱਕ ਵਾਰ ਫਿਰ ਤੋਂ ਛੱਡਿਆ ਜਾਣਾ ਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਉਸ ਪਾਣੀ ਦੀ ਜਿਹੜੀ ਮਾਰ ਪਏਗੀ। ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਇਸ ਵੇਲੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਇੱਕ ਵਾਰ ਫਿਰ ਤੋਂ ਖਤਰੇ ਦੇ ਘੁੱਗੂ ਵੱਜ ਗਏ ਨੇ ਤੇ ਆਸ-ਪਾਸ ਦੇ ਪਿੰਡ ਦੇ ਜੋ ਲੋਕ ਨੇ ਉਹਨਾਂ ਨੂੰ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਇੱਕ ਵਾਰ ਫਿਰ ਤੋਂ ਜਿਹੜਾ ਪਾਣੀ ਹੈ ਉਹ ਤੁਹਾਡੇ ਘਰਾਂ ਦੇ ਵਿੱਚ ਪਹੁੰਚ ਸਕਦਾ ਆ। ਤੇ ਮੌਸਮ ਵਿਭਾਗ ਨੇ ਅਲਰਟ ਵੀ ਜਾਰੀ ਕਰ ਦਿੱਤਾ ਹੈ ਕਿ ਆਉਣ ਵਾਲੇ ਜਿਹੜੇ 4 ਦਿਨ ਨੇ ਇਹਨਾਂ ਦੇ ਵਿੱਚ ਤੇਜ਼ ਮੀਂਹ ਪੈਣਾ ਹੈ। ਅੱਜ ਤੋਂ 4 ਦਿਨ ਲਗਾਤਾਰ ਹੈ ਜਿਹੜਾ ਉਹ ਤੇਜ਼ ਮੀਂਹ ਪਏਗਾ ਤੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜੀ ਤਬਾਹੀ ਹੈ ਉਹ ਮਚ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਆ ਜਿਹੜਾ ਉਹ ਅਲਰਟ ਤੇ ਚੱਲ ਰਿਹਾ ਆ। ਇਸ ਮੁਸ਼ਕਿਲ ਦੀ ਘੜੀ ਦੇ ਵਿੱਚੋਂ ਲੋਕ ਮਸਾਂ ਹੀ ਉੱਠਣ ਲੱਗੇ ਸੀ, ਲੋਕਾਂ ਤੱਕ ਮਸਾਂ ਹੀ ਜੋ ਰਾਸ਼ਨ ਹੈ ਉਹ ਪਹੁੰਚਣ ਲੱਗਿਆ ਸੀ, ਬਟ ਇੱਕ ਵਾਰ ਫਿਰ ਤੋਂ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਲਾਈਵ ਆ ਕੇ ਵੱਡਾ ਬਿਆਨ ਦੇ ਦਿੱਤਾ ਤੇ ਕਹਿ ਦਿੱਤਾ ਕਿ ਪੰਜਾਬੀਓ ਸਾਵਧਾਨ ਹੋ ਜਾਓ, ਕਿਉਂਕਿ ਭਾਖੜਾ ਹੈ ਜਿਹੜਾ ਉਹ ਫਿਰ ਤੋਂ ਤਬਾਹੀ ਮਚਾਉਣ ਲੱਗਿਆ। ਭਾਖੜਾ ਦਾ ਪਾਣੀ ਛੱਡ ਦਿੱਤਾ ਜਾਣ ਲੱਗਿਆ ਤੇ ਆਸ-ਪਾਸ ਦੇ ਜੋ ਵੀ ਪਿੰਡ ਨੇ ਹੁਣ ਉਹਨਾਂ ਨੂੰ ਤੇ ਮਾਰ ਝੱਲਣੀ ਹੀ ਪਏਗੀ। ਨਾਲ ਹੀ ਜਿਹੜਾ ਮੌਸਮ ਵਿਭਾਗ ਨੇ, IMD ਨੇ ਅਲਰਟ ਕੀਤਾ ਕਿ ਆਉਣ ਵਾਲੇ 4 ਦਿਨ ਸੌਖੇ ਨਹੀਂ ਲੰਘਣੇ, ਕਿਉਂਕਿ ਹੁਣ ਤੇਜ਼ ਮੀਂਹ ਪੈਣਾ, ਹਨੇਰੀ ਚੱਲਣੀ ਹੈ, ਤੂਫਾਨ ਚੱਲਣੇ ਨੇ। ਉਸ ਤੋਂ ਸਾਫ਼-ਸਾਫ਼ ਇਹ ਵੀ ਸਿੱਧ ਹੁੰਦਾ ਕਿ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਹੈ ਜਿਹੜੀ ਉਹ ਤਬਾਹੀ ਮਚਣੀ ਹੈ। ਪੰਜਾਬੀ ਹਮੇਸ਼ਾ ਹੀ ਮੁਸ਼ਕਿਲਾਂ ਦਾ ਡਟ ਕੇ ਸਾਹਮਣਾ ਕਰਦੇ ਨੇ, ਬਟ ਇਸ ਵਾਰ ਜੋ ਤਬਾਹੀ ਮਚੀ ਹੈ ਉਹ 55 ਸਾਲਾਂ ਦੇ ਵਿੱਚ ਦੂਸਰੀ ਵਾਰ ਮਚੀ ਹੈ ਤੇ ਹੁਣ ਜੋ 4 ਦਿਨ ਲਗਾਤਾਰ ਮੀਂਹ ਪੈਣਾ, ਹੋ ਸਕਦਾ ਉਹ ਫਿਰ ਤੋਂ ਹੜ੍ਹ ਲਿਆ ਦੇਵੇ। ਇਸ ਕਰਕੇ ਪੰਜਾਬੀਓ ਸਾਵਧਾਨ ਹੋ ਜਾਓ, ਇਹ ਮੁਸ਼ਕਿਲ ਦੀ ਘੜੀ ਹੈ ਤੇ ਆਪਾਂ ਸਾਰਿਆਂ ਨੇ ਇਸ ਦਾ ਡਟ ਕੇ ਸਾਹਮਣਾ ਕਰਨਾ ਹੈ।
ਮਿਤੀ 11 ਸਤੰਬਰ, ਸਮਾਂ ਸਵੇਰ ਦੇ 11:30 ਵਜੇ। ਆਪ ਜੀ ਨੂੰ ਇੱਕ ਜ਼ਰੂਰੀ ਜਾਣਕਾਰੀ ਇਹ ਦੇਣੀ ਹੈ ਕਿ ਡੈਮ ਦਾ ਲੈਵਲ ਘਟ ਰਿਹਾ ਹੈ, ਪਰ IMD ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਅਗਲੇ ਕੁਝ ਦਿਨ ਹੈਵੀ ਰੇਨ ਅਲਰਟ ਆਇਆ ਹੈ ਤੇ ਇਸ ਵਕਤ ਜਿਹੜਾ ਰੇਨ ਅਲਰਟ ਉਹ ਜਿਹੜਾ ਹੈ ਜਿਹੜਾ ਉਹ ਯੂਪੀ ਦੇ ਕੋਲ ਜਿਹੜੇ ਬੱਦਲ ਆ ਚੁੱਕੇ ਨੇ ਤੇ ਉਹ ਇੱਕ ਅੱਧੇ ਦਿਨ ਦੇ ਵਿੱਚ ਪੰਜਾਬ ਤੇ ਹਿਮਾਚਲ ਐਂਟਰ ਕਰਨਗੇ। ਇਸ ਨੂੰ ਦੇਖਦੇ ਹੋਏ 11, 12, 13, 14 ਨੂੰ ਜਿਹੜਾ ਹੈ ਬਰਸਾਤ, ਭਾਰੀ ਬਰਸਾਤ ਦੀ ਚੇਤਾਵਨੀ ਉਹਨਾਂ ਵੱਲੋਂ ਜਾਰੀ ਕੀਤੀ ਹੋਈ ਗਈ ਹੈ। ਇਸ ਨੂੰ ਦੇਖਦੇ ਹੋਏ 5000 ਕਿਊਸਿਕ ਪਾਣੀ ਅਸੀਂ ਜਿਹੜਾ ਹੈ BBMB dam ਚੋਂ ਹੋਰ ਵਧਾ ਰਹੀ ਹੈ ਡਾਊਨਸਟ੍ਰੀਮ, ਤਾਂ ਕਿ ਜਿਹੜਾ ਲੈਵਲ ਹੋਰ ਘਟ ਸਕੇ ਤੇ ਖੁਦਾ ਨਾ ਖਾਸਤਾ ਅਗਰ ਬਹੁਤ ਜ਼ਿਆਦਾ ਬਰਸਾਤ ਪੈਂਦੀ ਹੈ ਤਾਂ ਆਪਣੇ ਕੋਲ ਜਿਹੜਾ ਹੈ ਆਪਾਂ ਨੂੰ ਕੋਈ ਵੀ ਇਦਾਂ ਦੀ ਜਿਹੜਾ ਹੈ ਸਿਚੁਏਸ਼ਨ ਦਾ ਸਾਹਮਣਾ ਨਾ ਕਰਨਾ ਜਿਹਦੇ 'ਚ ਇੱਕਦਮ ਬਹੁਤ ਜ਼ਿਆਦਾ ਪਾਣੀ ਛੱਡਣਾ ਪਵੇ, ਜਿਵੇਂ ਪਹਿਲਾਂ ਪੌਂਗ ਡੈਮ 'ਚ ਹੋਇਆ ਤੇ ਬਾਕੀ ਡੈਮਾਂ ਤੇ ਹੋਇਆ। ਹੁਣ ਤੱਕ ਅਸੀਂ ਭਾਖੜੇ ਦੇ ਉੱਤੇ ਜਿਹੜਾ ਹੈ ਭਾਖੜੇ ਡੈਮ ਤੋਂ ਕੰਟਰੋਲ ਰਿਹਾ, ਪ੍ਰਮਾਤਮਾ ਦੀ ਬਹੁਤ ਕਿਰਪਾ ਰਹੀ ਹੈ। ਤਾਂ ਉਸ ਨੂੰ ਦੇਖਦੇ ਹੋਏ 5000 ਕਿਊਸਿਕ ਪਾਣੀ ਫਿਰ ਵਧਾ ਰਹੇ ਹਾਂ ਤੇ ਇਹ ਪਾਣੀ ਫਿਰ ਜਿਵੇਂ ਪਿਛਲੀ ਵਾਰੀ ਕੰਟਰੋਲਡ ਰਿਲੀਜ਼ਸ ਸੀ, 1000 ਕਿਊਸਿਕ ਹੁਣੀ ਵਧਾਇਆ, ਘੰਟੇ ਤੱਕ 2000 ਕਿਊਸਿਕ, ਇਹਨੂੰ ਅਗਲੇ 3-4 ਘੰਟਿਆਂ ਦੇ ਵਿੱਚ ਥੋੜਾ ਥੋੜਾ ਕਰਕੇ ਵਧਾਵਾਂਗੇ। ਇਸ ਨੂੰ ਦੇਖਦੇ ਹੋਏ ਜਿਹੜੇ ਅਸੀਂ ਰਸਤੇ ਰਿਸਟੋਰ ਕੀਤੇ ਉਹਨਾਂ ਦੇ ਹੁਣੀ ਐਡਵਾਂਸ ਕੰਮ ਉੱਤੇ ਬੋਰੀਆਂ ਲਾ ਕੇ, ਤਾਂ ਕਿ ਇਸ ਵਾਰੀ ਸਾਡੇ ਬੇਲਿਆਂ ਦਾ ਰਾਹ ਨਾ ਜਿਹੜਾ ਹੈ ਟੁੱਟੇ, ਜਿਹੜੀ ਆਵਾਜਾਈ ਚਲਾਈ ਹੈ ਉਸ ਦੇ ਉੱਤੇ ਵੀ ਦੁਬਾਰਾ ਟੀਮਾਂ ਲਾ ਦਿੱਤੀਆਂ ਤੇ ਪ੍ਰਸ਼ਾਸਨ ਨੂੰ ਵੀ ਅਲਰਟ ਕਰ ਦਿੱਤਾ ਹੈ। ਤੇ ਇਹ ਵੀਡੀਓ ਆਪ ਜੀ ਨੂੰ ਦੱਸਣ ਦਾ ਜਿਹੜਾ ਮਕਸਦ ਹੀ ਇਹ ਹੈ ਕਿ ਉਸੇ ਹਿਸਾਬ ਨਾਲ ਆਪਣੇ ਜਿਹੜੇ ਆਪਰੇਸ਼ਨ ਰਾਹਤ ਚੱਲ ਰਿਹਾ, ਸਾਡੀ ਟੀਮਾਂ ਲੱਗੀਆਂ ਹੋਈਆਂ, ਉਹ ਹਜੇ ਵੀ ਜਿਹੜਾ ਹੈ ਮੈਂ ਦੇਖ ਰਿਹਾ ਸਾਡੇ ਸਾਰੇ ਨੌਜਵਾਨਾਂ ਨੇ ਇੱਕ ਦੋ ਦਿਨ ਦੀ ਰੈਸਟ ਵੀ ਲਈ, ਜਿਹੜੇ ਲਗਾਤਾਰ ਲੱਗੇ, ਪਰ ਅਗਲੇ 3-4 ਦਿਨ ਫਿਰ ਸਾਨੂੰ ਜਿਹੜਾ ਹੈ ਅਲਰਟ ਰਹਿਣਾ ਪਊਗਾ। ਪ੍ਰਮਾਤਮਾ ਕੁਦਰਤ ਸਦਾ ਇਮਤਿਹਾਨ ਲੈ ਰਹੀ ਹੈ। ਬਾਕੀ ਜਿਵੇਂ ਹੁਣ ਤੱਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਸਾਡੇ ਇਲਾਕੇ ਤੇ, ਇਦਾਂ ਹੀ ਗੁਰੂ ਸਾਹਿਬ ਕਿਰਪਾ ਰੱਖਣਗੇ। ਦੂਜਾ ਜਿਹੜਾ ਇਹ ਹੈ ਕਿ ਅੱਜ ਸਵੇਰੇ ਡਿਪਟੀ ਕਮਿਸ਼ਨਰ ਸਾਹਿਬਾਨ ਨਾਲ ਮੀਟਿੰਗ ਕਰਕੇ 50% ਤੋਂ ਵੱਧ ਗਿਰਦਾਵਰੀਆਂ ਅਸੀਂ ਆਪਣੇ ਇਲਾਕੇ 'ਚ ਕੰਪਲੀਟ ਵੀ ਕਰਵਾ ਲਈਆਂ। ਰਾਹਤ ਦੇ ਕੰਮ ਜਿਹੜੇ ਦਿਨ ਰਾਤ ਚੱਲ ਰਹੇ ਆ ਤੇ ਅੱਜ ਜਿਹੜੀਆਂ ਹੈ 20 ਫੌਗਿੰਗ ਮਸ਼ੀਨਾਂ ਵੀ ਪਹੁੰਚ ਜਾਣਗੀਆਂ। ਮਹਾਮਾਰੀ ਤੋਂ ਬਚਾਉਣਾ DDT ਆ ਗਈ ਹੈ ਤੇ 20 ਫੌਗਿੰਗ ਮਸ਼ੀਨਾਂ ਦੇ ਨਾਲ ਅਸੀਂ ਫੌਗਿੰਗ ਮਸ਼ੀਨ ਅੱਗੇ ਤੋਂ ਵੀ ਜਿਹੜੇ ਸਾਡੇ ਵੱਡੇ ਪਿੰਡ ਆ ਉਹਨਾਂ 'ਚ ਰਖਵਾ ਦਾਂਗੇ ਤੇ ਇੱਕ ਪਿੰਡ ਦੇ ਨਾਲ ਪੰਜ ਪੰਜ ਪਿੰਡ ਅਟੈਚ ਕਰਕੇ ਸਾਰੇ ਇਲਾਕੇ 'ਚ ਲਗਾਤਾਰ ਫੌਗਿੰਗ ਚੱਲੂਗੀ। ਮੈਡੀਕਲ ਕੈਂਪ ਤੇ ਜਿਹੜੇ ਸਾਡੇ ਵੈਟਰਨਰੀ ਕੈਂਪ ਉਹਨਾਂ ਦਾ ਡਾਟਾ ਮੈਂ ਤੁਹਾਨੂੰ ਸ਼ਾਮੀ ਦੇ ਦੂੰਗਾ। ਤਾਂ ਜ਼ਰੂਰੀ ਜਾਣਕਾਰੀ ਹੈ ਕਿ 5000 ਕਿਊਸਿਕ ਪਾਣੀ ਹੋਰ ਵਧਾ ਰਹੇ ਹਾਂ ਤਾਂ ਕਿ ਅਗਲੇ 3-4 ਦਿਨ ਜਿਹੜੀ ਬਰਸਾਤ ਹੈ ਉਸ ਨੂੰ ਅਸੀਂ ਡੈਮ ਦਾ ਲੈਵਲ ਉੱਥੇ ਮੇਨਟੇਨ ਕਰਤਾ ਜਾ ਸਕੇ। ਧੰਨਵਾਦ।